ਸੁਣਦੇ ਆ ਲੋਕੀ ਕਹਿੰਦੇ ਆ ਕਿ ਕਰੋੜਾਂ ਚੋਂ ਕਿਸੇ ਇੱਕ ਅੱਧੇ ਨੂੰ ਹੀ ਰੱਬ ਮਿਲਦਾ ਆ, ਤੇ ਯਕੀਨ ਜਾਣਿਓ, ਜੇਕਰ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹੋ ਤੇ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਰੋੜਾਂ ਚੋਂ ਇੱਕ ਬਣਾ ਦਿੰਦੀ ਆ। ਪਰ ਕਦੋਂ? ਜਦੋਂ ਸੁਖਮਨੀ ਸਾਹਿਬ ਦੇ ਵਿੱਚ ਦੱਸੀਆਂ ਹੋਈਆਂ ਇਹਨਾਂ ਹਦਾਇਤਾਂ ਨੂੰ ਅਸੀਂ ਜੀਵਨ ਦੇ ਵਿੱਚ ਅਪਣਾਉਂਦੇ ਹਾਂ, ਇਸ ਤੇ ਅਮਲ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਵੀਡੀਓ ਨੂੰ ਸੇਵ ਕਰ ਲਿਓ, ਹੋ ਸਕਦਾ ਆ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਡੇ ਕੰਮ ਆ ਜੇ। ਜੇਕਰ ਆਪਾਂ ਕੇਵਲ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਰਹੇ ਹਾਂ ਤੇ ਇਹਨਾਂ ਹਦਾਇਤਾਂ ਨੂੰ ਜੀਵਨ ਦੇ ਵਿੱਚ ਨਹੀਂ ਲਾਗੂ ਕੀਤਾ, ਤਾਂ ਹੱਥ ਜੋੜ ਕੇ ਇਹ ਕਹਿਣਾ ਪਏਗਾ ਕਿ ਹਾਂ, ਅਸੀਂ ਕੇਵਲ ਪੜ੍ਹ ਪੜ੍ਹ ਕੇ ਗੱਡੇ ਹੀ ਲੱਦੇ ਨੇ। ਹੁਣ ਕਿਹੜੀਆਂ ਹਦਾਇਤਾਂ ਨੇ, ਨੋਟ ਕਰ ਲਿਓ, ਤੁਹਾਡੇ ਕੰਮ ਆਉਣ ਵਾਲੀਆਂ ਨੇ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ ਸੁਖਮਨੀ ਸਾਹਿਬ ਦੀ ਅਸ਼ਟਪਦੀ 9ਵੀਂ ਦੇ ਪਹਿਲੇ ਪਦੇ ਦੇ ਵਿੱਚ ਕਹਿੰਦੇ, ਮਿਥਿਆ ਨਾਹੀ ਰਸਨਾ ਪਰਸ। ਸੁਖਮਨੀ ਸਾਹਿਬ ਪੜ੍ਹਦਾ ਹੈ ਤੇ ਤੇਰੀ ਰਸਨਾ ਕਦੇ ਮਿਥਿਆ ਨਾ ਬੋਲੇ, ਕਦੇ ਝੂਠ ਨਾ ਬੋਲੇ, ਕਿਸੇ ਦੇ ਬਾਰੇ ਗਲਤ ਨਾ ਬੋਲੇ। ਦੂਸਰਾ ਕਹਿੰਦੇ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਜੇਕਰ ਸੁਖਮਨੀ ਸਾਹਿਬ ਪੜ੍ਹਦਾ ਹੈ ਤੇ ਤੇਰੇ ਅੰਦਰ ਉਸ ਨਿਰੰਜਨ, ਉਸ ਪਰਮੇਸ਼ਰ ਦੇ ਦਰਸ਼ਨਾਂ ਦੀ ਤੜਪ ਲੱਗ ਜਾਣੀ ਚਾਹੀਦੀ ਹੈ। ਦੇਖੋ, ਤੜਪ ਹੈ ਅੰਦਰ? ਤੀਸਰਾ ਕਹਿੰਦੇ, ਪਰਤਰੈ ਰੂਪ ਨਾ ਪੇਖੈ ਨੇਤਰ, ਕਿ ਤੇਰੀ ਜਿਹੜੀਆਂ ਅੱਖਾਂ ਨੇ ਉਹ ਪਰਾਇਆ ਰੂਪ ਨਾ ਤੱਕਣ। ਹੁਣ ਤੁਸੀਂ ਕਹੋਗੇ, ਅਸੀਂ ਤਾਂ ਅੰਦਰ ਬਾਹਰ ਜਾਂਦੇ ਹਾਂ, ਘੁੰਮਦੇ ਫਿਰਦੇ ਹਾਂ, ਰੂਪ ਤਾਂ ਤੱਕਿਆ ਹੀ ਜਾਂਦਾ ਆ। ਇੱਥੇ ਗੱਲ ਹੈ ਪਰਾਏ ਦੀ। ਇਸ ਨੂੰ ਸਮਝਾਉਂਦੇ ਨੇ ਭਾਈ ਗੁਰਦਾਸ ਜੀ, ਕਿਵੇਂ ਅਸੀਂ ਬਚ ਸਕਦੇ ਹਾਂ। ਕਹਿੰਦੇ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਤਿੰਨ ਰਿਸ਼ਤੇ ਕਾਇਮ ਕਰਨੇ ਨੇ ਆਪਾਂ। ਜੇ ਕੋਈ ਉਮਰ ਤੋਂ ਛੋਟੀ ਹੈ, ਉਸ ਨੂੰ ਧੀ ਜਾਣ, ਬਰਾਬਰ ਦੀ ਹੈ ਭੈਣ ਜਾਣ, ਵੱਡੀ ਹੈ ਤੇ ਮਾਂ ਜਾਣ। ਤੇ ਇਹੀ ਗੱਲ ਬੀਬੀਆਂ ਲਈ ਵੀ ਲਾਗੂ ਹੁੰਦੀ ਹੈ। ਜਦੋਂ ਅਸੀਂ ਇਹ ਜਾਣਾਂਗੇ ਤੇ ਸਾਡੇ ਲਈ ਕੋਈ ਵੀ ਪਰਾਇਆ ਨਹੀਂ ਰਹੇਗਾ। ਉਹਨਾਂ ਦੇ ਨਾਲ ਸਾਡਾ ਇੱਕ ਰਿਸ਼ਤਾ ਬਣ ਜਾਏਗਾ ਜਿਹੜਾ ਪਾਕ ਰਿਸ਼ਤਾ ਹੋਏਗਾ, ਤੇ ਤੇਰੀ ਅੱਖਾਂ ਨੂੰ ਕਦੇ ਮੈਲ ਨਹੀਂ ਲੱਗੇਗੀ। ਚੌਥਾ ਕਹਿੰਦੇ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਿ ਸਾਧੂ ਦੀ ਟਹਿਲ ਕਰਨੀ ਹੈ, ਕਿਉਂਕਿ ਸਾਧੂ ਕੋਲੋਂ ਸਾਨੂੰ ਨਾਮ ਦਾ ਗਿਆਨ ਮਿਲਦਾ ਹੈ। ਹੁਣ ਤੂੰ ਦੇਖ, ਜਿੱਥੇ ਤੂੰ ਜਾ ਰਿਹਾ ਹੈ, ਕਿ ਉੱਥੋਂ ਤੈਨੂੰ ਨਾਮ ਦਾ ਭੇਦ ਮਿਲਿਆ? ਜੇ ਨਹੀਂ ਮਿਲਿਆ ਤੇ ਉਹ ਸਾਧੂ ਨਹੀਂ ਹੈ। ਸਾਧੂ ਸੰਗ ਸਿਖਾਇਓ ਨਾਮ, ਕਿ ਸਾਧੂ ਦਾ ਕੰਮ ਹੀ ਹੈ ਕਿ ਉਹ ਤੈਨੂੰ ਨਾਮ ਨੂੰ ਸਿਖਾਉਂਦਾ ਆ। ਅਗਲੀ ਕਿਹੜੀ ਹਦਾਇਤਾਂ ਨੇ, ਇਹ ਅਸੀਂ ਪਾਰਟ 2 ਦੇ ਵਿੱਚ ਡਿਸਕਸ ਕਰਾਂਗੇ।